ਮੈਨੂੰ ਮੈਂਬਰ ਬਣਾਉਣ ਵਾਲੇ ਇਹ ਆ ਜੀ। ਇਹਨਾਂ ਦੇ ਨਾਲ ਹੀ ਗੁਰਧਿਆਨ, ਗੱਜਣ ਔਰ ਜੈ ਸ਼ੰਕਰ ਜੀ, ਇਹ ਸਾਰੇ ਨਿਸ਼ਕਾਮ ਵਰਕਰ ਆ ਜਿਹੜੇ ਮੇਰੇ ਨਾਲ ਸੇਵਾ ਕਰਦੇ ਆ। ਔਰ ਮੈਨੂੰ ਤਾਂ ਚਲੋ ਸਰਕਾਰ ਨੇ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ, ਬਾਰਸੜ ਸਾਹਿਬ ਨੂੰ ਜਾਂ ਜੱਗਾ ਜੀ ਨੂੰ ਵੀ ਹੁਣ ਮਿਲੀਆਂ, ਲੇਕਿਨ ਇਹ ਸਾਰੇ ਜਿਹੜੇ ਵਿਚਾਰੇ ਅਜੇ ਵੀ ਰੋਟੀ ਆਪਣੇ ਘਰੋਂ ਖਾ ਕੇ ਆਪਣੇ ਸਕੂਟਰ ਤੇ ਜਾਂ ਆਪਣੀਆਂ ਗੱਡੀਆਂ ਤੇ ਤੁਰੇ ਫਿਰਦੇ ਆ। ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੇ ਸੰਤੋਖ ਸ਼ੌਕੀ ਜੀ, ਇਹ ਵੀ ਬੜੀ ਦੇਰ ਤੋਂ ਸੇਵਾ ਕਰਦੇ ਸੀ ਜੀ, ਸਾਡੇ ਸਰਪੰਚ ਸਾਹਿਬ ਧਨਰਾਜ ਗੁਪਤਾ, ਹਰਦੀਪ ਸਿੰਘ, ਅਵਤਾਰ ਸਿੰਘ, ਕਰਮ ਸਿੰਘ, ਗੁਰਪ੍ਰੀਤ, ਨੰਦ ਲਾਲ ਜੀ। ਅੱਛਾ, ਜਿਹੜੇ ਤੁਹਾਡੇ ਇਹ ਸਾਰੇ ਜਿਹੜੇ ਤੁਹਾਡੇ ਮੈਂਬਰ ਪੰਚਾਇਤ ਹੈ, ਕਿੱਦਾਂ ਹੋ ਸਕਦਾ ਲੇਡੀ ਦਾ ਨਾਮ ਨਹੀਂ ਲਿਖਿਆ ਕਿਸੇ ਦਾ ਤੁਸੀਂ? ਹਸਬੈਂਡ ਦਾ ਨਾਮ ਲਿਖਿਆ, ਨਾਮ ਬੋਲੋ ਜੀ ਲੇਡੀ ਦਾ, ਮੈਂ ਨਹੀਂ ਮੰਨਦਾ ਜੀ ਇੱਦਾਂ। ਵਿਚਾਰੀਆਂ ਦਾ ਉਹਨਾਂ ਨੂੰ ਪੰਚ ਹੀ ਕਰਨ ਦਾ ਕਿਸੇ ਨੇ ਨਾਮ ਹੀ ਨਹੀਂ ਲਿਖਦੇ ਉਹਨਾਂ ਦਾ। ਨਾਮ ਬੋਲੋ ਜੀ, ਕੀ ਉਹਨਾਂ ਦੇ? ਰੁਪਿੰਦਰ ਕੌਰ ਹੈਗੇ ਆ ਜੀ? ਹਰਜਿੰਦਰ ਕੌਰ, ਜ਼ੋਰਦਾਰ ਤਾਲੀਆਂ। ਅੱਗੇ ਆਓ ਵੀ ਭਾਈ, ਇੱਥੇ ਬੈਠੋ, ਮੇਰੇ ਵਾਲੀ ਕੁਰਸੀ ਤੇ ਬੈਠੋ, ਬਣਾਓ ਇਹਨਾਂ ਨੂੰ। ਹੋਰ ਹਾਂਜੀ, ਐ ਨਾ ਕਰੋ ਵੀ ਆਪਾਂ ਬਾਬੇ ਨਾਨਕ ਦੀਆਂ ਗੱਲਾਂ ਕਰਦੇ ਹਾਂ ਵੱਡੀਆਂ ਵੱਡੀਆਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹਨਾਂ ਨੂੰ ਇੱਜ਼ਤ ਮਾਣ ਦਿਓ ਜੀ, ਘਰ ਵਾਲੇ ਦਾ ਨਾਮ ਵੀ ਲਿਖ ਦਿਓ, ਪਰ ਇਹਨਾਂ ਦਾ ਪਹਿਲਾਂ ਲਿਖੋ ਉਸ ਤੋਂ ਅੱਗੇ। ਆਓ ਬੈਠੋ, ਅੱਗੇ ਬੈਠੋ, ਇੱਧਰ ਆ ਕੇ ਬੈਠੋ। ਸਾਬਕਾ ਪੰਚ, ਅੱਛਾ ਚਲੋ ਬਹੁਤ ਅੱਛਾ ਜੀ, ਹਾਂ ਠੀਕ ਹੈ। ਬਾਕੀ ਜਿਹੜੇ ਸਾਰੇ ਬਾਸਰ ਸਾਹਿਬ ਨੇ ਨਾਂ ਲਏ ਆ, ਜੱਗਾ ਜੀ ਨੇ ਲਏ ਆ, ਮੈਂ ਹੁਣ ਆਪਣੀ ਗੱਲ ਕਰਾਂਗਾ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਆਓ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਮੇਰਾ ਵਿਆਹ ਹੋਇਆ ਸੀਗਾ ਜੀ 85 ਚ, ਤੇ ਮੇਰੀ ਘਰ ਵਾਲੇ ਇੱਥੇ ਦੀ ਹੈ, ਮੈਂ ਤਾਂ ਦੁਆਬੇ ਦਾ ਰਹਿਣ ਵਾਲਾ ਸੀਗਾ ਜੀ। ਤੇ ਆ ਮੇਰਾ ਖਿਆਲ 85 ਜਾਂ 86 ਚ ਮੈਂ ਸੜਕ ਦੇ ਉੱਤੇ ਜਾਂਦਾ ਹੁੰਦਾ ਸੀ। ਇਹ ਮੈਂ ਤਾਂ ਨਹੀਂ ਦੇਖੀ 40 ਸਾਲ ਚ ਬਣੀ ਹੋਈ, ਤੁਸੀਂ ਦੇਖੀ ਹੈ ਕਿਸੇ ਨੇ ਜੀ? ਬੜੇ ਜਵਾਕ ਆ ਜਿਹੜੇ ਮੇਰੇ ਡਾਕਟਰ ਸੀਗਾ, ਮੈਂ ਪਿੰਡਾਂ 'ਚ ਦਵਾਈ ਪਿਲਾਈ ਉਹਨਾਂ ਨੂੰ, ਮੇਰੇ ਸਾਹਮਣੇ ਜੰਮੇ, ਉਹ ਜਵਾਕ ਵੱਡੇ ਹੋ ਗਏ, ਉਹਨਾਂ ਦੇ ਵਿਆਹ ਹੋ ਗਏ, ਉਹਨਾਂ ਦੇ ਜਵਾਕ ਹੋ ਗਏ, ਸੜਕ ਨਹੀਂ ਬਣੀ ਸੀ ਇਹ ਜੀ। ਔਰ ਇੱਥੇ ਬ੍ਰਹਮਿੰਦਰਾ ਜੀ ਆਪਣੇ ਸਹਿਯੋਗੀ ਰਹੇ ਜੀ, ਬਸਰ ਸਾਹਿਬ ਆ, ਜੱਗਾ ਜੀ ਵੀ ਉਹਨਾਂ ਦਾ ਵੀ ਪ੍ਰਚਾਰ ਕਰਦੇ ਰਹੇ, ਮੇਰਾ ਵੀ ਕੀਤਾ ਇਹਨਾਂ ਨੇ। ਇਹ ਤੁਸੀਂ ਦੇਖ ਲਓ ਵੀ ਪਿਓ ਦੇ ਪੁੱਤ ਨੇ, ਔਰ ਇਹ ਸ਼ਹਿਰੀ ਵਿਕਾਸ ਮੰਤਰੀ, ਸਿਹਤ ਮੰਤਰੀ, ਸਾਰੇ ਮਹਿਕਮੇ ਰਹੇ ਜੀ ਇਹਨਾਂ ਕੋਲ। ਨੰਬਰ 1 ਦਾ ਮੰਤਰੀ ਜੀ, ਮੁੱਖ ਮੰਤਰੀ ਤੋਂ ਬਾਅਦ ਇਹਦਾ ਨੰਬਰ ਆਉਂਦਾ ਸੀਗਾ ਜੀ। ਸਾਰੀਆਂ ਕਮੇਟੀਆਂ ਦੇ ਮੈਂਬਰ ਪਿਓ ਦੇ ਪੁੱਤ ਨੇ, ਪਤਾ ਨਹੀਂ ਆਹ ਇੱਕ ਸੜਕ ਨਹੀਂ ਬਣਾ ਸਕਿਆ ਜੀ ਇਹ। ਔਰ ਮੈਨੂੰ ਲੋਕ ਕਹਿੰਦੇ ਸੀਗੇ ਜੀ ਸਾਡਾ ਕੋਹੜ ਆ ਜਿਹੜਾ ਤੁਹਾਡਾ ਮਾਡਲ ਟਾਊਨ ਡਰੇਨ ਹੈ। ਮੈਂ ਕਿਹਾ ਜੀ ਪਹਿਲਾਂ ਤਾਂ ਕੋਹੜ ਠੀਕ ਕਰੂੰਗਾ, ਬਾਕੀ ਗੱਲਾਂ ਠੀਕ ਆ। ਮੈਂ ਕਿਹਾ ਕੋਹੜ ਤੁਹਾਡੇ ਇਲਾਕੇ 'ਚ ਨਹੀਂ ਆ, ਕੋਹੜ ਤੁਹਾਡੇ ਉਸ ਮੰਤਰੀ ਦਾ ਸੀਗਾ ਜਿਹੜਾ ਜਿਹਨੂੰ ਤੁਸੀਂ ਮੰਤਰੀ ਬਣਾਉਂਦੇ ਸੀ, ਅਸਲੀ ਕੋਹੜ ਉਹ ਸੀਗਾ ਜੀ। ਮਤਲਬ ਖੈਰ ਤੁਸੀਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ bhagwant mann, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਜੋ ਉਹਨਾਂ ਨੇ ਤੁਹਾਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਪੰਜਾਬ ਦਾ ਨਕਸ਼ਾ ਬਦਲਾਂਗੇ, ਤੇ ਮੇਰਾ ਖਿਆਲ ਹੈ ਤੁਸੀਂ ਮੰਨੋਗੇ ਕਿ ਮਾਡਲ ਟਾਊਨ ਡਰੇਨ ਕਵਰ ਹੋ ਗਈ, ਉਹਦੇ ਤੇ ਸੜਕ ਬਣ ਗਈ ਹੈ। ਇੱਕ ਤਾਂ ਪੱਕੀ ਸੜਕ ਤੁਹਾਡੀ ਭਾਦਸੋਂ ਰੋਡ ਤੋਂ ਲੈ ਕੇ ਟੋਆਣਾ ਚੌਕ ਤੱਕ ਬਣ ਗਈ ਹੈ ਜੀ, ਮੈਟਲ ਰੋਡ ਜਿੱਥੇ ਸਾਰੀਆਂ ਗੱਡੀਆਂ ਚੱਲ ਸਕਦੀਆਂ। ਹੁਣ ਜਿਹੜੀ ਕਵਰ ਕੀਤੀ ਹੈ ਪਰਲੇ ਪਾਸੇ ਵਾਲੇ ਸਾਰਾ ਪਾਰਕ ਬਣਾਤਾ 2 ਕਿਲੋਮੀਟਰ ਦਾ। ਹੁਣ ਇਹ ਸੋਮਵਾਰ ਦੀ ਮੰਡੀ ਤੱਕ ਡਬਲ ਹੋ, ਜੇ ਹੁਣ ਇਸ ਵੇਲੇ ਇਹ 15 ਫੁੱਟ ਹੈ ਤੇ 40-50 ਫੁੱਟ ਸੜਕ, 60 ਫੁੱਟ ਦੀ ਸੜਕ ਹੋਏਗੀ ਤੁਹਾਡੀ, ਦੋਨੋਂ ਪਾਸੇ ਟ੍ਰੈਫਿਕ ਚੱਲੇਗਾ ਇਹਦੇ ਉੱਤੇ।
ਇਹ ਇਸੇ ਤਰ੍ਹਾਂ ਤੁਹਾਡੀ ਜਿਹੜੀ ਆਹ ਵਾਲੀ ਸੜਕ ਹੈ, ਗੁਰਦੁਆਰਾ ਸਾਹਿਬ ਵਾਲੀ ਸੜਕ ਬਣਾਈ ਹੈ ਤੁਹਾਡੀ। ਹੁਣ ਆਹ ਵਾਲੀ ਵੀ ਜਿਹੜੀ ਹੈ, ਸਾਡਾ ਅਗਲਾ ਮੇਰਾ ਟੀਚਾ ਹੈਗਾ ਵੀ ਇਹਨੂੰ ਵੀ ਬਣਾਉਣਾ ਸੀ। ਇਹ ਜਿਹੜੀ ਤੁਹਾਡੀ ਸੋਹਣੇ ਨੂੰ ਜਾਂਦੀ ਹੈ, ਸੋਹਣੇ ਤੋਂ ਅੱਗੇ ਬਣਾਤੀ ਸੀ ਪਹਿਲਾਂ, ਰੌਂਗਲਾ ਲੰਗ ਤੱਕ, ਰੋੜੇਵਾਲ ਤੱਕ। ਇਹ ਬਹੁਤ ਇੱਕ ਆਪਾਂ ਖੁਸ਼ਕਿਸਮਤ ਹੈ ਕਿ ਜਿਹੜਾ ਲੰਗ ਹੈ ਨਾ, ਉੱਥੇ ਗੁਰਦੁਆਰਾ ਖਿਰਨੀ ਸਾਹਿਬ ਆ, ਗਏ ਹੋ? ਹਾਂ, ਜਿਹੜਾ ਗੁਰਦੁਆਰਾ ਖਿਰਨੀ ਸਾਹਿਬ ਹੈ, ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਦਰਖਤ ਅੱਜ ਵੀ ਉਹ ਗੁਰੂਆਂ ਦੀ ਹੈ, ਉਹਨੂੰ ਸੰਭਾਲ ਕੇ ਰੱਖਣ ਦੀ ਲੋੜ ਹੈ ਸਾਨੂੰ। ਉਹਦੇ ਤੁਸੀਂ ਦਰਸ਼ਨ ਕਰਿਆ ਕਰੋਗੇ, ਲੱਖ ਲੱਖ ਬੰਦਾ ਆਉਂਦਾ ਜੀ ਉੱਥੇ ਪੇੜ ਨੂੰ ਵੇਖਣ, ਕਿ ਗੁਰੂਆਂ ਦੀ ਅਸੀਂ ਦੁੱਖ ਨਿਵਾਰਕ ਵੀ ਸੀਗਾ। ਸੋ 11 ਜਿਹੜੇ ਜਿਹਦੇ ਥੱਲੇ ਗੁਰੂਆਂ ਨੇ ਘੋੜੇ ਬੰਨੇ, ਉਹਦੇ ਚ ਬਹੁਤ ਪਿੱਪਲ ਵੀ, ਨਿੰਮ, ਜੰਡ ਵੀ, ਖਿਰਨੀ। ਸੋ ਇਸ ਤਰ੍ਹਾਂ ਕਰਕੇ ਜਿਹੜੇ ਫਲਾਈ ਉਹ ਇਹ ਬਹੁਤ ਸਾਰੇ 11 ਕਿਸਮ ਦੇ ਬੂਟੇ ਆ ਜਿਹਨਾਂ ਦੇ ਨੀਚੇ ਗੁਰੂ ਸਾਹਿਬ ਤੇ ਆ
350 ਸਾਲਾ ਅਸੀਂ ਗੁਰੂਆਂ ਦਾ ਇਸ ਵਾਰੀ ਉਹਨਾਂ ਦਾ ਸ਼ਹਾਦਤ ਦਾ ਦਿਹਾੜਾ ਜੀ। ਇਹ ਮੇਰਾ ਖਿਆਲ ਇਹਦਾ ਉਹ ਹੋ ਗਿਆ ਹੋਣਾ ਬੈਟਰੀ ਦਾ। ਠੀਕ ਆ। 350 ਸਾਲਾ ਸ਼ਹਾਦਤ ਦਾ ਗੁਰੂ ਸਾਹਿਬ ਦਾ ਨਵੰਬਰ ਚ ਹੋਣਾ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੀ ਤੁਹਾਡੀ ਆਹ ਸੜਕ ਹੈ, ਕਾਫੀ ਚੌੜੀ ਹੈ ਜੀ, ਇਹਦੇ ਤੇ ਬੂਟੇ ਲੱਗ ਸਕਦੇ ਆ, ਪਾਰਕ ਵਿੱਚ ਬੂਟੇ ਲੱਗ ਸਕਦੇ ਆ। ਸੋ ਤੁਸੀਂ ਜਿਹੜੇ ਗੁਰੂਆਂ ਦੀ ਨਿਸ਼ਾਨੀ ਵਾਲੇ ਬੂਟੇ ਉਹ ਵੀ ਦੇਊਂਗਾ ਜੀ। ਥੋੜੀਆਂ ਮੋਟੀਆਂ ਤੁਹਾਨੂੰ ਮੈਂ, ਇਹਦਾ ਬੈਟਰੀ ਚਲੀ ਗਈ ਜੀ, ਹੋਰ ਕੁਝ ਨਹੀਂ ਹੋਇਆ, ਬੈਟਰੀ ਗਈ ਜੀ, ਕੋਈ ਨਹੀਂ, ਬਸ ਠੀਕ ਹੈ, ਮੈਂ ਜਲਦੀ ਵਾਈਂਡ ਅਪ ਕਰਦਾ। ਆਪਾਂ ਕੋਸ਼ਿਸ਼ ਕਰਕੇ ਇੱਕ ਵਾਰੀ ਆਪਾਂ ਸਾਰੇ ਜਣੇ ਮਿਲ ਕੇ ਇੱਕ ਵਾਰੀ ਆਪਾਂ ਸਾਰੇ ਜਣੇ ਮਿਲ ਕੇ ਇੱਕ ਵਾਰੀ ਪੰਜਾਬ ਨੂੰ ਨਸ਼ਾ ਮੁਕਤ ਕਰ ਦਈਏ। ਮੈਂ ਤੁਹਾਨੂੰ bhagwant mann ਜੀ ਔਰ ਅਰਵਿੰਦ ਕੇਜਰੀਵਾਲ ਨੂੰ ਗਰੰਟੀ ਦਿੰਦਾ ਕਿ ਜਦੋਂ ਸਾਡੇ ਕੋਲੇ ਕੇਂਦਰ ਨੇ ਸਾਡੇ ਪੇਂਡੂ ਵਿਕਾਸ ਦੇ ਫੰਡ ਬੰਦ ਕਰਤੇ, ਸਿਹਤ ਮਹਿਕਮੇ ਦੇ ਫੰਡ ਬੰਦ ਕਰਤੇ, ਸਾਡੇ ਮੰਡੀਆਂ ਦੇ ਫੰਡ ਬੰਦ ਕਰਤੇ। ਲੈ ਮੈਂ ਇੱਕ ਤੁਹਾਡੇ ਵਾਸਤੇ ਐਂਬੂਲੈਂਸ ਲਵਾਈ ਸੀ ਵੀ ਦਵਾਈ ਮਿਲ ਜਾ ਕਰੇ ਮੇਰੇ ਲੋਕਾਂ ਨੂੰ, ਐਨਜੀਓ ਨੂੰ ਕਹਿ ਕੇ ਉਹ ਐਨਜੀਓ ਦੇ ਫੰਡ ਵੀ ਬੰਦ ਕਰਾਤੇ ਜੀ। ਮਤਲਬ ਇਹੋ ਜਿਹੀ ਸਰਕਾਰ ਹੈ, ਇਹਦੇ ਬਾਵਜੂਦ ਅਸੀਂ ਕੋਈ ਕੰਮ ਰੁਕਣ ਨਹੀਂ ਦਿੱਤਾ ਜੀ। bhagwant mann ਨੇ ਕਦੇ ਕੋਈ ਕੰਮ ਰੁਕਣ ਨਹੀਂ ਦਿੱਤਾ। ਪਾਣੀ ਖੋਹਣ ਲੱਗੇ ਸੀਗੇ ਤਾਂ ਉੱਥੇ ਪਹੁੰਚੇ ਜੀ, ਆਪਣਾ ਖੁਦ ਡੈਮ ਤੇ ਜਾ ਕੇ ਪੰਜਾਬੀਆਂ ਵਾਸਤੇ ਪਾਣੀ ਵੀ ਬਚਾਇਆ, ਤਰੱਕੀ ਵੀ ਕਰਾ ਰਹੇ ਆ, ਲੇਕਿਨ ਅਸੀਂ ਕੋਈ ਕੰਮ ਰੁਕਣ ਨਹੀਂ ਦਿੱਤਾ। ਹੁਣ ਤਾਂ ਜਿਹੜਾ ਇਸ ਤੋਂ ਬਾਅਦ ਆ, ਜਦੋਂ ਸਾਡੇ ਨਸ਼ੇ ਖਤਮ ਹੋ ਗਏ ਜੀ, ਨਾ ਸਾਡੇ ਜਵਾਕਾਂ ਨੂੰ ਬਾਹਰ ਜਾਣਾ ਪਵੇ ਕਿਤੇ। ਜਦੋਂ ਨਸ਼ੇ ਖਤਮ ਹੋ ਗਏ, ਨਾ ਪੰਜਾਬ ਦੇ ਵਿੱਚ ਪੈਟੀ ਕ੍ਰਾਈਮ ਹੋਵੇ, ਨਾ ਸਾਡੀਆਂ ਭੈਣਾਂ ਡਰ ਹੋਣ ਵੀ ਮੈਂ ਸਬਜ਼ੀ ਲੈਣ ਗਈ ਆ, ਕਿਸੇ ਨੇ ਝਪਟ ਮਾਰ ਕੇ ਮੇਰੀ ਚੇਨੀ, ਕਿਸੇ ਦੀ ਬਾਲੀ, ਕਿਸੇ ਦਾ ਪਰਸ ਖੋਹ ਕੇ ਲੈ ਜਾਣਾ।
ਜਦੋਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ, ਕ੍ਰਾਈਮ ਖਤਮ ਹੋ ਗਿਆ, ਇੰਨੇ ਜ਼ਿਆਦਾ NRIs, ਇੰਨੇ ਜ਼ਿਆਦਾ ਜਿਹੜੇ ਹੈਗੇ ਆ ਪੰਜਾਬੀ ਔਰ ਜਿਹੜੇ ਦੂਜੇ ਬਿਜ਼ਨਸਮੈਨ ਆ, ਪੰਜਾਬ ਦੀ ਆਬੋ ਹਵਾ ਬਹੁਤ ਵਧੀਆ ਜੀ, ਉਹ ਆ ਕੇ ਇੱਥੇ ਕੰਮ ਕਰਨਾ ਚਾਹੁੰਦੇ ਆ। ਤੁਸੀਂ ਨਾ ਇੱਕ ਸਟੈਂਡ ਬਾਈ ਰੱਖ ਲਿਆ ਕਰੋ, ਅੱਜ ਤਾਂ ਹੁਣ ਜਿਵੇਂ ਆਗਾ ਚਲਾਉਂਦੇ ਔਖਾ ਸੌਖਾ, ਇੱਕ ਨਾ ਮੇਰੀ ਗੱਡੀ 'ਚ ਰੱਖ ਲਿਆ ਕਰੋ ਜੈ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਸੁਣ ਰਹੀ ਹੈ ਗੱਲ ਮੇਰੀ ਜੀ? ਚੱਲ ਰਿਹਾ ਕੰਮ, ਚਲੋ ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਡੀ ਇਹ ਸੜਕ ਬਣਾਉਂਦੇ ਆ ਜੀ, ਔਰ ਜਿਹੜੇ ਪੰਜਾਬ ਦੇ ਜਿਹੜੀ ਤਰੱਕੀ ਦਾ ਰਸਤਾ ਹੈਗਾ ਅਸੀਂ ਉਹ ਖੋਲ੍ਹਣਾ ਇਕੱਠੇ ਹੋ ਕੇ। ਤੇ ਉਹਦੇ ਵਾਸਤੇ ਤੁਸੀਂ ਸਾਰਿਆਂ ਨੇ ਅੱਜ ਮੇਰੇ ਨਾਲ ਸਹੁੰ ਚੁੱਕਣੀ ਹੈ ਕਿ ਆਪਾਂ ਜਿਹੜਾ ਤੁਹਾਡਾ ਰਣਜੀਤ ਨਗਰ ਹੈ, ਇਹਨੂੰ ਤੁਸੀਂ ਨਸ਼ਾ ਮੁਕਤ ਕਰੋਗੇ। ਫਿਰ ਜਿਹੜੇ ਮੇਰੇ ਭਰਾ ਆ ਜਿੱਥੇ ਦੇ ਜਵਾਈ ਆ, ਸਹੁਰਿਆਂ ਦੇ ਪਿੰਡ ਪਹੁੰਚ ਜਾਓ, ਠੀਕ ਹੈ ਜੀ। ਮਾਤਾ ਆਪਣੇ ਆਪਣੇ ਪੇਕੇ ਜਾਇਓ ਵੀ ਭਾਈ ਮੈਂ ਆਪਣੇ ਸਹੁਰਿਆਂ ਨੂੰ ਕਰ ਆਈ ਹਾਂ ਫ੍ਰੀ, ਹੁਣ ਮੈਂ ਆਪਣੇ ਪੇਕਿਆਂ ਨੂੰ ਨਸ਼ਾ ਮੁਕਤ ਕਰਨ ਆਈ ਹਾਂ। ਇਹ ਇੱਕ ਰੀਤ ਚਲਾਣੀ ਹੈ ਆਪਾਂ, ਲੋਕ ਲਹਿਰ ਬਣਦੀ ਜਾ ਰਹੀ ਹੈ। ਸਾਰੇ ਪਿੰਡਾਂ ਦੇ ਵਿੱਚ ਸਾਰੇ ਮੰਤਰੀ, ਮੁੱਖ ਮੰਤਰੀ ਉਸ ਤੋਂ ਅੱਗੇ, ਅਰਵਿੰਦ ਕੇਜਰੀਵਾਲ ਉਸ ਤੋਂ ਅੱਗੇ, ਸਾਰੇ ਪਿੱਛੇ MLA, ਤੁਹਾਡੇ ਜਿੰਨੇ ਚੇਅਰਮੈਨ ਹੈ, ਸਾਰੇ ਬੰਦੇ ਅਸੀਂ ਪਿੰਡ ਪਿੰਡ ਵਿੱਚ, ਗਲੀ ਗਲੀ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਹਾਂ। ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਇਸ ਤੋਂ ਬਾਅਦ ਮਾਵਾਂ ਦੇ ਅੱਖਾਂ ਦੇ ਵਿੱਚ ਆਂਸੂ ਨਹੀਂ ਦੇਖਣੇ ਪੈਣਗੇ ਸਾਨੂੰ। ਮਾਵਾਂ ਦੁੱਧ ਨਾਲ ਪੁੱਤ ਪਾਲ ਕੇ ਅਮਰੀਕਾ ਕੈਨੇਡਾ 'ਚ ਭੇਜ ਕੇ ਪਾਣੀ ਨੂੰ ਨਹੀਂ ਤਰਸਣਗੇ ਮਾਂ-ਬਾਪ ਬੁਢਾਪੇ ਦੇ ਵਿੱਚ, ਉਹਨਾਂ ਦੇ ਵਿੱਚ ਰਹਿਣਗੇ, ਇੱਥੇ ਹੀ ਰੁਜ਼ਗਾਰ ਦੇਵਾਂਗੇ ਬੱਚਿਆਂ ਨੂੰ। ਜਦੋਂ ਇੰਡਸਟਰੀ ਆਏਗੀ, ਖੇਤੀਬਾੜੀ ਤੇ ਆਧਾਰਿਤ ਫੈਕਟਰੀਆਂ ਲੱਗਣਗੀਆਂ, ਅਸੀਂ ਇਹਨੂੰ ਸਿਹਤ ਭਰਪੂਰ ਵੀ ਬਣਾਵਾਂਗੇ, ਰੁਜ਼ਗਾਰ ਭਰਪੂਰ ਵੀ ਬਣਾਵਾਂਗੇ। ਬੱਚੇ ਦੇ ਜੰਮਣ ਤੋਂ ਲੈ ਕੇ ਉਹਦੀ ਪੜ੍ਹਾਈ ਦੀ, ਉਹਦੇ ਵਾਸਤੇ ਖੇਡ ਦਾ ਮੈਦਾਨ, ਚੰਗੇ ਵਧੀਆ ਪਾਰਕ, ਸਾਫ਼ ਸੁਥਰੀਆਂ ਸੜਕਾਂ, ਸੀਵਰੇਜ, ਸਟਰੀਟ ਲਾਈਟਾਂ, ਪੀਣ ਵਾਲਾ ਸਾਫ਼ ਪਾਣੀ, ਇਹ ਸਾਰੀਆਂ ਸੁਵਿਧਾਵਾਂ ਤੁਹਾਨੂੰ ਸ਼ਹਿਰ ਦੇ ਨਾਲ ਜੋੜ ਕੇ ਅਸੀਂ ਦੇਵਾਂਗੇ। ਔਰ ਬਹੁਤ ਸਾਰੇ ਹੋਰ ਵੀ ਆਪਾਂ ਕੰਮ ਕਰਨੇ ਆ। ਤੇ ਤੁਸੀਂ ਸਾਰੇ ਮੇਰੇ ਭਰਾ ਕੱਲਾ ਕੱਲਾ ਜਿਹੜਾ ਰੰਗਲਾ ਵਿਕਾਸ ਸਕੀਮ ਹੈ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ 5 ਕਰੋੜ ਰੁਪਈਆ ਦਿੱਤਾ, ਉਹਦੇ ਵਿੱਚ ਮੈਂ ਅੱਜ ਤੋਂ ਬਾਅਦ ਇਹ ਗੱਲ ਨਹੀਂ ਸੁਣਨੀ ਵੀ ਸਾਡੀ ਗਲੀ ਨਹੀਂ ਬਣੀ, ਸਾਡੀ ਨਾਲੀ ਨਹੀਂ ਬਣੀ। ਇਹ ਸਭ ਤੋਂ ਪਹਿਲਾ ਕੰਮ ਇਹ ਹੈ ਜੀ। ਫਿਰ ਸਟਰੀਟ ਲਾਈਟਾਂ ਹੈਗੀਆਂ, ਸੜਕਾਂ ਬਣਾਉਣੀਆਂ, ਪਾਰਕ ਬਣਾਉਣੇ ਆ, ਟੋਭਿਆਂ ਦੀ ਪਿੰਡਾਂ ਦੀ ਸਫਾਈ ਕਰਾਉਣੀ ਆ। ਇਹ ਕੰਮ ਅਸੀਂ ਮੋਟੇ-ਮੋਟੇ ਅਗਲੇ 6 ਮਹੀਨੇ 'ਚ ਕਰਨੇ ਆ। ਤੁਹਾਡੇ ਤੋਂ ਇੱਥੋਂ ਤੁਸੀਂ ਇੱਥੇ ਜਾਓਗੇ, ਸਾਹਮਣੇ ਤੁਹਾਡੇ ਮੁਹੱਲਾ ਕਲੀਨਿਕ ਹੈਗਾ ਨਾ ਜੀ, ਆਮ ਆਦਮੀ ਕਲੀਨਿਕ, 500 ਮੀਟਰ ਹੋਣਾ ਇੱਥੋਂ ਮੁਸ਼ਕਲ ਆਣਾ, ਤੁਹਾਡੇ ਮੋੜ ਦੇ ਉੱਤੇ ਹੀ ਆ। ਸਾਰੇ ਟੈਸਟ ਹੁੰਦੇ ਆ ਜੀ ਉੱਥੇ, ਮਤਲਬ ਕਾਲੇ ਪੀਲੀਏ ਤੱਕ, ਡੇਂਗੂ ਦਾ ਟੈਸਟ ਉੱਥੇ ਹੁੰਦਾ ਜੀ, ਸਾਰੀਆਂ ਦਵਾਈਆਂ ਮਿਲਦੀਆਂ ਉੱਥੇ, ਬਲੱਡ ਪ੍ਰੈਸ਼ਰ, ਸ਼ੂਗਰ ਦੀਆਂ। ਲੈ ਪੰਜਾਬੀਆਂ ਦੇ ਗੁਰਦੇ ਫੇਲ ਹੋਈ ਜਾਂਦੇ ਸੀ, ਬੰਦ ਹੋ ਜਾਣਗੇ ਜੀ। ਸੋ ਇਹ ਸਾਰਾ ਜਿਹੜਾ ਅਸੀਂ ਬੰਦੋਬਸਤ ਕਰ ਰਹੇ ਹਾਂ, ਇਹ ਤੁਹਾਡਾ ਹੀ ਪੈਸਾ ਭਰਾਵੋ ਭੈਣੋ ਤੁਹਾਡੇ ਉੱਤੇ ਲਾ ਰਹੇ ਹਾਂ ਅਸੀਂ। ਤੇ ਹੁਣ ਆਪਾਂ ਇਕੱਠੇ ਹੋ ਕੇ, ਖੜੇ ਹੋ ਕੇ ਇੱਕ ਸਹੁੰ ਚੁੱਕਣੀ ਆ ਤੁਸੀਂ ਮੇਰੇ ਨਾਲ, ਸਾਰੇ ਜਣੇ ਖੜੇ ਹੋ ਕੇ ਸੱਜਾ ਹੱਥ ਅੱਗੇ ਕਰ ਲਓ। ਸੱਜਾ ਹੱਥ, ਕੋਈ ਗੱਲ ਨਹੀਂ, ਮਾਸੀ ਨੂੰ ਅੱਜ ਪਤਾ। ਅੱਛਾ, ਇਹ ਮਾਸੀ ਹੈ ਕਿ ਇੱਧਰ ਹੈ? ਅੱਛਾ, ਉਧਰ ਹੈ ਮਾਸੀ। ਸੱਜਾ ਹੱਥ ਮਾਸੀ, ਦੂਜਾ ਸੱਜਾ ਹੱਥ ਫੋਨ ਵਾਲਾ। ਹਾਂ, ਇਹਦੀ ਮਾਸੀ ਮਤਲਬ ਮੇਰੀ ਭੈਣ। ਅਸੀਂ ਪਿੰਡ ਰਣਜੀਤ ਨਗਰ ਦੇ ਨਿਵਾਸੀ,
ਅਸੀਂ ਪਿੰਡ ਰਣਜੀਤ ਨਗਰ ਦੇ ਵਾਸੀ ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਇਕਜੁੱਟ ਹੋ ਕੇ
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਤੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ। ਅਸੀਂ ਨਸ਼ਾ ਤਸਕਰਾਂ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਨਸ਼ਾ, ਜੋ ਵੀ ਨਸ਼ਾ ਕਰਦੇ ਹਨ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਤੇ ਹੋਰਾਂ ਨੂੰ ਵੀ ਕਰਾਉਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ।